ਲੀਵਰ ਦਾ ਕੈਂਸਰ ਹੋਵੇ, ਗਦੂਦਾਂ ਦਾ ਕੈਂਸਰ ਹੋਵੇ, ਛਾਤੀ ਦਾ ਕੈਂਸਰ ਹੋਵੇ, ਬ੍ਰੇਨ ਟਿਊਮਰ ਹੋਵੇ, ਬਲੱਡ ਕੈਂਸਰ ਹੋਵੇ, ਲੰਗਸ ਦਾ ਕੈਂਸਰ ਹੋਵੇ, ਜੀਭ ਦਾ ਹੋਵੇ, ਕਿਡਨੀ ਦਾ ਹੋਵੇ, ਫੂਡ ਪਾਈਪ 'ਚ ਹੋਵੇ, ਬੋਨ ਕੈਂਸਰ ਹੋਵੇ, ਚਮੜੀ ਦਾ ਕੈਂਸਰ ਹੋਵੇ, ਰਸੋਲੀਆਂ ਹੋਣ।
ਆ ਸ਼ਹਿਦ ਆ, ਥੋੜਾ ਜਿਹਾ ਸ਼ਹਿਦ ਲੈ ਲਓ, ਇਹਨੂੰ ਇਸ ਤਰੀਕੇ ਨਾਲ ਇਹਦੀ ਗੋਲੀ ਬਣਾ ਲਓ। ਸੁਬਾਹ ਗੋਲੀ ਬਣਾ ਕੇ ਥੋੜਾ ਜਿਹਾ ਇੰਨਾ ਕੁ ਨਿਰਨੇ ਕਾਲਜੇ ਲੈ ਲਓ, ਉੱਪਰ ਦੀ ਥੋੜਾ ਗੁਨਗੁਨਾ ਪਾਣੀ ਪੀ ਲਓ। ਇੱਕੀ ਦਿਨ ਤਜਰਬਾ ਕਰਕੇ ਦੇਖ ਲਿਓ। ਇਹਦੇ ਨਾਲ ਇਹ ਨਹੀਂ ਹੈਗਾ ਕਿ ਕੈਂਸਰ ਨੂੰ ਆਰਾਮ ਆਜੂ, ਕੈਂਸਰ ਸੈੱਲ ਨਹੀਂ ਇਹਦੇ ਨਾਲ ਬਣਦੇ। ਔਰ ਦੂਸਰਾ ਨੰਬਰ ਇਹ ਆ, ਪੂਰੀ ਬਾਡੀ ਤੁਹਾਡੀ ਫਰੈਸ਼ ਰਹੂ, ਇੰਨਾ ਕੁ ਤੁਹਾਨੂੰ ਤਾਜ਼ਗੀ ਮਿਲੂ। ਤੁਸੀਂ ਖੁਦ ਇਹ ਚੀਜ਼ ਇਸਤੇਮਾਲ ਕਰਕੇ ਦੇਖ ਲਓ। ਜੇ ਅੱਜ ਦਸ ਮਿੰਟ ਦਾ ਸਮਾਂ ਕੱਢ ਕੇ ਤੁਸੀਂ ਇਹ ਵੀਡੀਓ ਸਾਡੀ ਸੁਣ ਲਈ ਤਾਂ ਤੁਹਾਡਾ ਇੱਕ ਕਿੱਲਾ ਜ਼ਮੀਨ ਦਾ ਵੀ ਬਚ ਜਾਵੇਗਾ ਔਰ ਮਹਿੰਗੇ ਇਲਾਜ ਤੋਂ ਵੀ ਬਚੋਗੇ। ਆਪਣਾ ਘਰ ਦੇ ਵਿੱਚ ਬਹਿ ਕੇ ਹੀ ਤੁਸੀਂ ਆਪਣਾ ਕੈਂਸਰ ਵਰਗੀ ਬਿਮਾਰੀ ਨੂੰ ਆਪਣੇ ਲਵੇ ਦੀ ਵੀ ਨਹੀਂ ਲੰਘਣ ਦੇ ਸਕਦੇ।
ਅ, ਅਦਰਕ ਵਾਲੀ ਗੋਲੀ, ਅਦਰਕ ਵਾਲੀ ਗੋਲੀ ਦਾ ਇਸਤੇਮਾਲ ਅੱਜ ਤੁਹਾਨੂੰ ਕਰਨਾ ਸਿਖਾਉਣਾ ਹੈ। ਖਾਸ ਕਰਕੇ ਕੈਂਸਰ ਵਾਲੀ ਜਿਹੜੀਆਂ ਗੰਢਾਂ ਹੈਗੀਆਂ ਨੇ, ਉਹਦੇ 'ਚ ਤੁਹਾਡੀ ਸਪੈਸ਼ਲਿਟੀ ਹੈ। ਕਿਹੜਾ ਨੁਸਖਾ ਫਾਰਮੂਲਾ ਫਿਰ ਤੁਸੀਂ ਅਪਲਾਈ ਕਰਦੇ ਹੋ ਉਹਨਾਂ ਨੂੰ ਜਿਨ੍ਹਾਂ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਘੇਰ ਲਿਆ, ਹੱਥ ਲਾਏ ਤੇ ਗੰਢ ਦਰਦ ਕਰਦੀ ਹੈ, ਹੱਥ ਲਾਏ ਤੇ ਗੰਢ ਦੇ ਵਿੱਚੋਂ ਜਿਹੜਾ ਅ, ਮਵਾਦ ਪ- ਪਲਪਦਾ ਹੈ?
ਇਹਦੇ ਤਾਂ ਫਾਇਦੇ ਜੀ ਬਹੁਤ ਹੈ, ਜਿੰਨੇ ਤੁਸੀਂ ਕਹਿ ਕਹਿ ਦੋ ਉਹ ਅਣਗਿਣਤ ਫਾਇਦੇ ਆ ਇਹਦੇ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਹਾਂ, ਅਣਗਿਣਤ ਫਾਇਦੇ ਆ ਇਸ ਚੀਜ਼ ਦੇ। ਹਾਂਜੀ, ਸੱਤਰ ਤੋਂ ਅੱਸੀ ਪਰਸੈਂਟ ਪੇਸ਼ੈਂਟ ਤਾਂ ਉਹ ਆਉਂਦੇ ਨੇ ਜਿਹੜੇ ਚੌਥੀ ਸਟੇਜ 'ਚ ਪਹੁੰਚ ਚੁੱਕੇ ਹੁੰਦੇ ਨੇ, ਉੱਥੋਂ ਵੀ ਪੇਸ਼ੈਂਟ ਰਿਕਵਰ ਹੋ ਜਾਂਦੇ ਨੇ।
ਕਿਹੜੇ ਕਿਹੜੇ ਕੈਂਸਰ ਦਾ ਇਲਾਜ ਤੁਸੀਂ ਕਰਦੇ ਹੋ? ਕਾਫੀ ਲਿਖ ਕੇ ਲਾਏ ਨੇ ਤੁਸੀਂ।
ਤਕਰੀਬਨ ਸਾਰੇ, ਜਿਵੇਂ ਹੁਣ ਬ੍ਰੇਨ ਟਿਊਮਰ ਹੈ, ਬ੍ਰੇਨ ਕੈਂਸਰ ਹੋ ਗਿਆ, ਲੰਗ ਕੈਂਸਰ ਹੋ ਗਿਆ, ਫੂਡ ਪਾਈਪ ਦਾ ਕੈਂਸਰ ਹੋ ਗਿਆ, ਸਕਿਨ ਕੈਂਸਰ ਹੋ ਗਿਆ, ਠੀਕ ਹੈ ਜੀ, ਲੀਵਰ ਦਾ ਕੈਂਸਰ ਹੋ ਗਿਆ। ਟੋਟਲ ਸਾਡੇ ਕੋਲੇ ਇਲਾਜ ਹੈਗਾ ਜੀ।
ਇਹ ਛੋਟੀ ਜਿਹੀ ਗੋਲੀ ਉਡਾ ਦਿੰਦੀ ਹੈ ਬਿਮਾਰੀਆਂ ਹੌਲੀ ਹੌਲੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasif farooqi. ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਹੈ ਜਿਹੜਾ ਉਹ ਪਹੁੰਚਿਆ ਹੈ ਕੈਂਸਰ ਮੁਕਤੀ ਆਯੁਰਵੈਦਿਕ ਦਵਾਖਾਨੇ, ਜਿੱਥੇ ਬੈਠੇ ਨੇ ਤਜਰਬੇਕਾਰ vaid ਮਨਪ੍ਰੀਤ ਸਿੰਘ। vaid ਮਨਪ੍ਰੀਤ ਸਿੰਘ ਹੋਰਾਂ ਦਾ ਜਿਹੜਾ ਅ, ਵਿਸ਼ੇਸ਼ ਕਰਕੇ ਧਿਆਨ ਹੈਗਾ ਉਹ punjab ਦੇ ਵਿੱਚ, ਦੁਨੀਆ ਭਰ ਦੇ ਵਿੱਚ ਵੱਧ ਰਹੇ ਕੈਂਸਰ ਦੇ ਉੱਤੇ ਧਿਆਨ ਕੇਂਦਰਿਤ ਕੀਤਾ ਹੋਇਆ ਹੈ। ਲੀਵਰ ਦਾ ਕੈਂਸਰ ਹੋਵੇ, ਗਦੂਦਾਂ ਦਾ ਕੈਂਸਰ ਹੋਵੇ, ਛਾਤੀ ਦਾ ਕੈਂਸਰ ਹੋਵੇ, ਬ੍ਰੇਨ ਟਿਊਮਰ ਹੋਵੇ, ਬਲੱਡ ਕੈਂਸਰ ਹੋਵੇ, ਲੰਗਸ ਦਾ ਕੈਂਸਰ ਹੋਵੇ, ਜੀਭ ਦਾ ਹੋਵੇ, ਕਿਡਨੀ ਦਾ ਹੋਵੇ, ਫੂਡ ਪਾਈਪ 'ਚ ਹੋਵੇ, ਬੋਨ ਕੈਂਸਰ ਹੋਵੇ, ਚਮੜੀ ਦਾ ਕੈਂਸਰ ਹੋਵੇ, ਰਸੋਲੀਆਂ ਹੋਣ, ਉਹ ਚਾਹੇ ਉਹ ਫਾਈਬਰੋਇਡਸ ਹੋਣ, ਚਾਹੇ ਫਿਰ ਸਿਸਟ ਹੋਣ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਤੋੜ ਇਸ ਗੋਲੀ ਦੇ ਵਿੱਚ ਮਨਪ੍ਰੀਤ ਜੀ ਹੋਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਰੱਖਿਆ ਹੋਇਆ। ਗੋਲੀ ਕਿੱਦਾਂ ਕੰਮ ਕਰਦੀ ਹੈ, ਇਸ ਗੋਲੀ ਵਰਗਾ ਨੁਸਖਾ, ਇਹ ਗੋਲੀ ਤੇ ਬੜੀ ਵਿਸ਼ੇਸ਼ ਗੋਲੀ ਹੈ, ਪਰ ਇਸ ਗੋਲੀ ਵਾਲੇ ਗੁਣ, ਇੱਕ ਹੋਰ ਗੋਲੀ ਹੈਗੀ ਹੈ ਜਿਹੜੀ ਅੱਜ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਜਿਹੜਾ ਸ਼ਖਸ ਉਹ ਗੋਲੀ ਦਾ ਇਸਤੇਮਾਲ ਸ਼ੁਰੂ ਕਰ ਦੇਗਾ, ਕੈਂਸਰ ਉਹਦੇ ਨੇੜੇ ਤੇੜੇ ਵੀ ਨਹੀਂ ਆਏਗਾ। ਇਹ ਦਾਅਵਾ ਕੀਤਾ ਜਾ ਰਿਹਾ ਹੈ vaid ਮਨਪ੍ਰੀਤ ਸਿੰਘ ਹੋਰਾਂ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਨੁਸਖਾ, ਜਿਹੜਾ ਫਾਰਮੂਲਾ, ਜਿਹੜਾ ਟੋਟਕਾ ਉਹ ਦੇਣ ਵਾਲੇ ਨੇ, ਉਹਦੇ ਨਾਲ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦੇ ਚਾਂਸ ਲਗਭਗ ਲਗਭਗ ਨੜਿਨਵੇਂ ਪਰਸੈਂਟ, ਨੜਿਨਵੇਂ ਪਰਸੈਂਟ ਜਿਹੜੇ ਨਾ ਹੋਣ ਵਾਲੇ ਉਹ ਹੋ ਜਾਂਦੇ ਨੇ। ਸੋ ਅੱਜ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਨੁਸਖਾ, ਕੀ ਫਾਰਮੂਲਾ, ਕਿਹੜੀ ਇਸ ਤਰ੍ਹਾਂ ਦੀ ਇੱਕ ਹੋਰ ਗੋਲੀ ਹੈ ਜੋ ਤੁਹਾਨੂੰ ਆਮ ਆਪਣੀ ਰਸੋਈ ਦੇ ਵਿੱਚ ਮਿਲ ਜਾਂਦੀ ਹੈ। ਲਗਭਗ ਦੋ ਜਾਂ ਤਿੰਨ ਰੁਪਏ ਦੇ ਵਿੱਚ ਤੁਹਾਡੇ ਰਸੋਈ ਦੇ ਵਿੱਚ ਉਹ ਗੋਲੀ ਬਣ ਜਾਏਗੀ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ haqeeqat tv punjabi ਦੇ ਉੱਤੇ। ਕੈਂਸਰ ਮੁਕਤੀ ਦਵਾਖਾਨਾ ਹੈਗਾ ਰਾਮਪੁਰਾ ਫੂਲ ਦੇ ਵਿੱਚ, ਜਿੱਥੇ vaid ਮਨਪ੍ਰੀਤ ਤਜਰਬੇਕਾਰ vaid ਹੈਗੇ ਨੇ ਜਿਹੜੇ ਆਪਣੇ ਨੁਸਖਿਆਂ ਨਾਲ, ਟੋਟਕਿਆਂ ਨਾਲ ਟ੍ਰੀਟਮੈਂਟ ਕਰਦੇ ਨੇ, ਤੇ ਉਹਨਾਂ ਨੇ ਸਾਨੂੰ ਇਹ ਅੱਜ ਇਹ ਗੋਲੀ ਦਿਖਾਈ ਹੈਗੀ ਹੈ, ਇਦਾਂ ਦੀਆਂ ਗੋਲੀਆਂ ਦਿਖਾਈਆਂ ਹੈਗੀਆਂ ਨੇ। ਔਰ ਤੁਹਾਡੇ ਘਰ ਦੇ ਵਿੱਚ ਇੱਕ ਅਜਿਹੀ ਗੋਲੀ ਦੱਸਣ ਵਾਲੇ ਨੇ ਜਿਹੜੀ ਬਹੁਤ ਸਾਰੀਆਂ ਬਿਮਾਰੀਆਂ ਸਮੇਤ ਖਾਸ ਕਰਕੇ ਕੈਂਸਰ ਨੂੰ ਤੁਹਾਡੇ ਘਰ ਤੋਂ ਕੋਹਾਂ ਦੂਰ ਰੱਖ ਸਕਦੀ ਹੈ। ਸਾਡੇ ਨਾਲ ਨੇ vaid ਮਨਪ੍ਰੀਤ ਸਿੰਘ ਜੀ, ਉਹਨਾਂ ਦਾ ਅਸੀਂ ਸਵਾਗਤ ਕਰ ਲੈਂਦੇ ਹਾਂ। vaid ਜੀ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ।
ਧੰਨਵਾਦ, ਧੰਨਵਾਦ ਜੀ ਤੁਹਾਡੀ ਸਾਰੀ ਟੀਮ ਦਾ, ਔਰ ਬਹੁਤ ਬਹੁਤ ਧੰਨਵਾਦ ਕਰਦਾ।
ਜੀ। ਅੱਛਾ ਮਨਪ੍ਰੀਤ ਜੀ, ਤੁਸੀਂ ਖਾਸ ਕਰਕੇ ਅੱਜ ਸਾਨੂੰ ਬੁਲਾਇਆ ਹੈ, ਤੁਸੀਂ ਕਿਹਾ ਹੈ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦੇ ਟੌਪਿਕ ਦੇ ਉੱਤੇ ਤੁਸੀਂ ਗੱਲ ਕਰਨੀ ਹੈ। ਬੜੀ ਭਾਵੁਕਤਾ ਨਾਲ ਤੁਸੀਂ ਸਾਨੂੰ ਬਿਹਾਈਂਡ ਦਾ ਕੈਮਰਾ ਗੱਲ ਕੀਤੀ ਹੈ, ਬਹੁਤ ਸਾਰੀਆਂ ਗੱਲਾਂ ਸਾਡੀਆਂ ਹੋਈਆਂ ਨੇ। ਕੀ ਸੁਨੇਹਾ ਦੇਣ ਵਾਲੇ ਹੋ ਤੁਸੀਂ ਅੱਜ ਖਾਸ ਕਰਕੇ ਪੰਜਾਬ ਨੂੰ, ਸਾਡੇ ਮੁਲਕ ਨੂੰ ਔਰ ਦੁਨੀਆ 'ਚ ਰਹਿੰਦੇ ਪੰਜਾਬੀਆਂ ਨੂੰ?
ਇਹਦੇ 'ਚ ਜੀ ਮੈਂ ਜਿਵੇਂ ਕਿ ਪੰਜਾਬ ਦੇ ਕੈਂਸਰ ਦੇ ਨਾਲ ਬਰਬਾਦ ਕੀਤੇ ਹੋਏ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ। ਇਸੇ ਕਾਰਨ ਹੀ ਫਾਰੂਕੀ ਸਾਹਿਬ ਤੁਹਾਨੂੰ ਅਸੀਂ ਬੁਲਾਇਆ ਵੀ ਇਹ ਵੀਡੀਓ ਲੋਕਾਂ ਤੱਕ ਪਹੁੰਚੇ। ਔਰ ਜੇ ਅੱਜ ਦਸ ਮਿੰਟ ਦਾ ਸਮਾਂ ਕੱਢ ਕੇ ਤੁਸੀਂ ਇਹ ਵੀਡੀਓ ਸਾਡੀ ਸੁਣ ਲਈ ਤਾਂ ਤੁਹਾਡਾ ਇੱਕ ਕਿੱਲਾ ਜ਼ਮੀਨ ਦਾ ਵੀ ਬਚ ਜਾਵੇਗਾ ਔਰ ਮਹਿੰਗੇ ਇਲਾਜ ਤੋਂ ਵੀ ਬਚੋਗੇ। ਆਪਣਾ ਘਰ ਦੇ ਵਿੱਚ ਬਹਿ ਕੇ ਹੀ ਤੁਸੀਂ ਆਪਣਾ ਕੈਂਸਰ ਵਰਗੀ ਬਿਮਾਰੀ ਨੂੰ ਆਪਣੇ ਲਵੇ ਦੀ ਵੀ ਨਹੀਂ ਲੰਘਣ ਦੇ ਸਕਦੇ।
ਅੱਛਾ ਮਨਪ੍ਰੀਤ ਜੀ, ਸਭ ਸਭ ਤੋਂ ਪਹਿਲਾ ਸਵਾਲ ਤਾਂ ਫਿਰ ਇਹ ਹੈ ਵੀ ਸਭ ਦਾ ਸਵਾਲ ਇਹੀ ਹੁੰਦਾ ਹੈ ਕਿ ਜਿਹੜੀ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਹੈਗੀ ਹੈ, ਜਿਹੜੀ ਜਿਸ ਬਿਮਾਰੀ ਦੇ ਉੱਤੇ ਤੁਹਾਡੀ ਸਪੈਸ਼ਲਿਟੀ ਹੈਗੀ ਹੈ, ਵਿਸ਼ੇਸ਼ ਕਰਕੇ ਤੁਸੀਂ ਉਸ ਚੀਜ਼ ਦਾ ਇਲਾਜ ਇੱਥੇ ਦੇਸੀ ਨੁਸਖਿਆਂ ਨਾਲ, ਦੇਸੀ ਟੋਟਕਿਆਂ ਨਾਲ ਤੁਸੀਂ ਕਰਦੇ ਹੋ। ਸਾਨੂੰ ਦੇਸੀ ਟੋਟਕਾ ਤੁਸੀਂ ਇਹ ਦੇਖੋ ਇੱਕ ਵਾਰ, ਇਹ ਗੋਲੀ ਹੈਗੀ ਹੈ ਜਿਸ ਦਾ ਇਸਤੇਮਾਲ ਕੀਤਾ ਜਾਂਦਾ ਹੈ, ਇਹ ਕੈਪਸੂਲ ਹੈਗੇ ਨੇ। ਔਰ ਅੱਜ ਇਹ ਦੇਸੀ ਨੁਸਖਾ ਫਾਰਮੂਲਾ ਜਿਹੜਾ ਮਨਪ੍ਰੀਤ ਹੋਰਾਂ ਨੇ ਤੁਹਾਡੇ ਨਾਲ ਸਾਂਝਾ ਕਰਨਾ ਹੈ, ਅਦਰਕ ਵਾਲੀ ਗੋਲੀ, ਅਦਰਕ ਵਾਲੀ ਗੋਲੀ ਦਾ ਇਸਤੇਮਾਲ ਅੱਜ ਤੁਹਾਨੂੰ ਕਰਨਾ ਸਿਖਾਉਣਾ ਹੈ, ਇਹ ਵੀ ਅਸੀਂ ਇਹਨਾਂ ਕੋਲੋਂ ਪੁੱਛਾਂਗੇ। ਪਰ ਸਾਨੂੰ ਇਹ ਦੱਸੋ, ਇਸ ਤੋਂ ਪਹਿਲਾਂ ਕਿ ਨੁਸਖੇ ਫਾਰਮੂਲੇ ਬਾਬਤ ਅਸੀਂ ਗੱਲਬਾਤ ਕਰੀਏ, ਜਿਹੜਾ ਕੈਂਸਰ ਹੈ ਮਨਪ੍ਰੀਤ ਜੀ, ਇਹ ਆਇਆ ਕਿੱਥੋਂ, ਸ਼ੈ ਕੀ ਹੈ ਜੀ ਇਹ?
ਇਹ ਜੀ ਜਿਵੇਂ ਕਿ ਮੈਂ ਤੁਹਾਨੂੰ ਇੱਕ ਬਹੁਤ ਹੈਰਾਨੀਜਨਕ ਇਹਦੇ ਨਤੀਜੇ ਸਾਹਮਣੇ ਆ ਰਹੇ ਨੇ। ਜਿਵੇਂ ਕਿ ਸੰਨ ਬਾਰਾਂ ਦੇ ਵਿੱਚ ਬਾਦਲ ਸਰਕਾਰ ਨੇ ਇਹਨਾਂ ਦਾ ਸਰਵੇ ਕਰਵਾਇਆ ਸੀ, ਉਸ ਟਾਈਮ ਇੱਕ ਦਿਨ ਦੀਆਂ ਬਾਰਾਂ ਮੌਤਾਂ ਹੋ ਰਹੀਆਂ ਸੀਗੀਆਂ ਕੈਂਸਰ ਕਾਰਨ।
ਠੀਕ ਹੈ, ਠੀਕ ਹੈ।
ਇੱਕ ਜਿਹੜਾ ਹੁਣ ਮੈਂ ਤੁਹਾਨੂੰ ਇਸ ਤੋਂ ਬਾਅਦ ਵਾਲਾ ਜੋ ਤੱਥ ਤੁਹਾਨੂੰ ਦੱਸਣਾ ਚਾਹੁੰਦਾ, ਲੋਕ ਵੀ ਸੁਣ ਕੇ ਹੈਰਾਨ ਹੋ ਜਾਣਗੇ। ਇਹ ਸੰਨ ਬਾਈ ਦੇ ਵਿੱਚ ਉਸ ਤੋਂ ਬਾਅਦ ਜਦ ਦੁਬਾਰੇ ਸਰਵੇ ਹੋਇਆ ਨਾ, ਇੱਕ ਦਿਨ ਦੀਆਂ ਦਰ ਪੈਂਹਠ ਮੌਤਾਂ ਤੇ ਪਹੁੰਚ ਗਈ ਆ, ਇੱਕ ਦਿਨ ਦੀਆਂ ਪੈਂਹਠ ਮੌਤਾਂ।
ਜਦੋਂ ਕਿ ਟੈਕਨੋਲੋਜੀ ਹੋਰ ਬਹੁਤ ਜ਼ਿਆਦਾ ਐਡਵਾਂਸ ਹੋਈ ਹੈ, ਫਾਸਟ ਹੋਈ ਹੈ, ਟਰੀਟਮੈਂਟ ਹੋਰ ਜ਼ਿਆਦਾ ਵਧੇ ਹੋਏ ਨੇ, ਪਰ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਕੈਂਸਰ ਨਾਲ ਜਿਹੜੀਆਂ ਮੌਤਾਂ ਬਾਰਾਂ ਸਾਲ ਪਹਿਲਾਂ ਅਠਾਰਾਂ ਹੁੰਦੀਆਂ ਸੀ, ਉਹ ਬਾਰਾਂ ਸਾਲ ਬਾਅਦ ਪੈਂਹਠ ਤੇ ਪਹੁੰਚ ਗਈਆਂ।
ਪੈਂਹਠ ਤੇ ਐਵਰੇਜ ਪਹੁੰਚ ਚੁੱਕੀ ਹੈ ਜੀ ਮੌਤਾਂ ਦੀ ਦਰ, ਜੋ ਪੈਂਹਠ ਤੇ ਚਲੇ ਗਈ ਆ। ਪਰ ਇਹ ਵੀ ਇੱਕ ਜਿਵੇਂ ਹੁਣ ਤੁਹਾਨੂੰ ਦੱਸ ਦੇਣਾ ਕਿ ਸਾਡੇ ਇਹ ਇੱਕ ਨਾ ਸਮਝੀ ਦਾ ਉਹ ਆ, ਜੇ ਲੋਕਾਂ ਨੂੰ ਗਿਆਨ ਇਸ ਵਿਸ਼ੇ ਤੇ ਹੋ ਗਿਆ ਤਾਂ ਮੈਂ ਇਹ ਸਮਝਦਾ ਵੀ ਹੌਲੀ ਹੌਲੀ ਜਿਹੜੀ ਇਹ ਦਰ ਹੈ ਘਟਣੀ ਸ਼ੁਰੂ ਹੋ ਜਾਏਗੀ।
ਘਟ ਸਕਦੀ ਹੈ?
ਹਾਂ, ਬਿਲਕੁਲ ਘਟ ਸਕਦੇ ਜੀ। ਹਾਂ।
ਕਾਰਨ ਕੀ ਤੁਸੀਂ ਆਪਣੀ ਰਿਸਰਚ ਦੇ ਵਿੱਚ ਕੀਤਾ, ਰਿਸਰਚ ਦੇ ਵਿੱਚ ਦੇਖਿਆ, ਤੁਸੀਂ ਲੋਕਾਂ ਦੇ ਇੱਥੇ ਟਰੀਟਮੈਂਟ ਇਲਾਜ ਕਰਦੇ ਹੋ, ਕੈਂਸਰ ਹੋਣ ਦਾ ਕਾਰਨ ਤੁਸੀਂ ਕੀ ਮੰਨਦੇ ਹੋ?
ਇਹਦੇ ਵਿੱਚ ਦੇਖੋ ਜੀ, ਜਿਵੇਂ ਕਿ ਸਾਡੀ ਬਾਡੀ ਨੂੰ ਪ੍ਰੋਪਰ ਆਕਸੀਜਨ ਚਾਹੀਦੀ ਆ।
ਅੱਛਾ,
ਹਾਂ, ਪ੍ਰੋਪਰ ਨਾ ਤੇ ਸਾਡਾ ਵੈਸੇ ਤੇ ਇਹ ਆ ਵੀ ਜਿਵੇਂ ਕਿ ਸਾਡਾ ਖੂਨ ਦਾ ਜੋ ਪੀ ਐਚ ਬੈਲੈਂਸ ਹੈ ਸੱਤ ਪੁਆਇੰਟ ਚਾਰ ਹੋਣਾ ਚਾਹੀਦਾ।
ਹਾਂਜੀ, ਠੀਕ ਹੈ।
ਜੇ ਸੱਤ ਪੁਆਇੰਟ ਚਾਰ ਤੋਂ ਉੱਪਰ ਜਾਂਦਾ ਪੰਜ ਛੇ ਤਾਂ ਉਹਨੂੰ ਅਲਕਲਾਈਨ ਕਹਿ ਕਿਹਾ ਜਾਂਦਾ। ਜੇ ਸੱਤ ਪੁਆਇੰਟ ਚਾਰ ਤੋਂ ਥੱਲੇ ਆਉਂਦਾ ਤਾਂ ਉਹ ਤੇਜ਼ਾਬੀ ਖੂਨ ਹੋ ਜਾਂਦਾ ਜੀ। ਕਿਉਂਕਿ ਜੇ ਸੱਤ ਪੁਆਇੰਟ ਪੰਜ ਤੋਂ ਉੱਪਰ ਹੈ ਸਾਡਾ ਅਲਕਲਾਈਨ ਖੂਨ, ਜਦ ਅਸੀਂ ਸਾਹ ਲੈਂਦੇ ਹਾਂ ਫੇਫੜਿਆਂ ਦੇ ਵਿੱਚ, ਉਹ ਜਿਹੜੇ ਸੈੱਲ ਖੂਨ ਜਿੱਥੇ ਵੀ ਜਾਂਦਾ ਆਪਣੀ ਪੂਰੀ ਬਾਡੀ ਦੇ ਵਿੱਚ ਸੈੱਲਾਂ ਦੇ ਰੂਪ
ਤੁਹਾਡਾ ਕਹਿਣ ਦਾ ਮਤਲਬ ਇਹ ਹੈ,
ਕੈਂਸਰ ਸੈੱਲ ਹੀ ਨਹੀਂ ਬਣਦੇ ਜੀ ਉਸ ਕਾਰਨ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਸਾਡੇ ਖੂਨ ਦਾ ਪੀਐਚ ਲੈਵਲ ਹੈਗਾ ਜਿਹੜਾ ਸੱਤ ਇਸ਼ਾਰੀਆ ਚਾਰ ਤੋਂ ਘੱਟ ਜਾਂਦਾ ਹੈ, ਤਾਂ ਉਹ ਤੇਜ਼ਾਬੀਅਤ ਵਾਲੇ ਪਾਸੇ ਨੂੰ ਚਲਾ ਜਾਂਦਾ ਹੈ।
ਜੀ ਜੀ, ਜੀ ਬਿਲਕੁਲ ਬਿਲਕੁਲ, ਉਹ ਤੇਜ਼ਾਬੀ ਹੋ ਜਾਂਦਾ ਜੀ ਔਰ ਉਹਦੀ ਸਮਰੱਥਾ ਇੰਨੀ ਕੁ ਘਟ ਜਾਂਦੀ ਹੈ ਉਸ ਖੂਨ ਦੀ, ਜਦ ਅਸੀਂ ਸਾਹ ਲੈਂਦੇ ਹਾਂ ਸਾਹ ਦੇ ਜਾਣੀ ਸਾਡੇ ਫੇਫੜਿਆਂ ਦੇ ਵਿੱਚ ਉਹ ਆਕਸੀਜਨ ਦੀ ਜੋ ਮਾਤਰਾ ਪ੍ਰੋਪਰ ਨਹੀਂ ਲੈ ਪਾਉਂਦਾ, ਉਹ ਜ਼ਿਆਦਾ ਹੌਲੀ ਹੌਲੀ ਆਪਣੀ ਬਾਡੀ ਦੇ ਵਿੱਚ ਉਹਦਾ ਸਰਕਲ ਜਾਂਦਾ ਹੈ, ਉਹਦੇ ਕਿਤੇ ਨਾ ਕਿਤੇ ਜਿਸ ਪਾਰਟ ਦੇ ਵਿੱਚ ਸਾਡੇ ਆਕਸੀਜਨ ਨਹੀਂ ਪਹੁੰਚਦੀ, ਕੈਂਸਰ ਸੈੱਲ ਬਣਨ ਦੇ ਚਾਂਸ ਵੱਧ ਜਾਂਦੇ ਨੇ।
ਓਕੇ। ਤੇ ਫਿਰ ਹੁਣ ਅਗਲਾ ਸਵਾਲ ਤਾਂ ਫਿਰ ਇਹ ਹੋਇਆ ਜੀ ਵੀ ਜਿਹੜੀ ਸਾਡਾ ਸਰੀਰ ਹੈਗਾ, ਜਿਹੜਾ ਤੁਸੀਂ ਕਹਿ ਰਹੇ ਹੋ ਪੀਐਚ ਲੈਵਲ ਘਟਦਾ ਕਿਵੇਂ ਹੈ ਜੀ?
ਇਹ ਜੀ ਜਿਵੇਂ ਹੁਣ ਤੇਜ਼ਾਬੀ ਖਾਣੇ, ਤੇਜ਼ਾਬੀ ਖਾਣੇ ਕਿ ਜਿਵੇਂ ਤੇਜ਼ਾਬੀ, ਮੈਂ ਇਹਨਾਂ ਨੂੰ ਤੇਜ਼ਾਬੀ ਕਹਿ ਸਕਦਾ ਜੀ, ਜਿਵੇਂ ਕਿ ਡੱਬਾ ਬੰਦ, ਜੋ ਡੱਬਾ ਦੇ ਵਿੱਚ ਪੈਕਿੰਗ ਹੈ, ਕੋਈ ਵੀ ਫੂਡ ਹੈ, ਉਹ ਨਹੀਂ ਖਾਣਾ ਚਾਹੀਦਾ।
ਤੇਜ਼ਾਬੀ ਖਾਣੇ ਜੀ, ਹਾਂਜੀ,
ਜਿਵੇਂ ਕਿ ਮੰਨ ਕੇ ਚੱਲੋ ਤੁਸੀਂ
ਕੋਈ ਵੀ ਚੀਜ਼ ਆਪਾਂ ਗੱਲ ਕਰ ਸਕਦੇ ਹਾਂ ਜਿਹੜੀ ਕਿ ਪੈਕੇਟ ਦੇ ਵਿੱਚ ਬੰਦ ਹੋ।
ਪੈਕਟ ਦੇ ਵਿੱਚ ਪੈਕ ਆਉਂਦੀ ਹੈ, ਜਿਵੇਂ ਕਿ ਭੁਜੀਆ ਲਾ ਲਓ ਜਾਂ ਬਿਸਕਟ ਲਾ ਲਓ ਜਾਂ ਇਹ ਮੰਨ ਕੇ ਬਰਗਰ ਆ ਜਾਂ ਕੁਲਚੇ, ਪੀਜੇ, ਜੋ ਇਹ ਇਹ ਤੇਜ਼ਾਬੀ ਖਾਣੇ ਆ ਜੀ। ਜਿਹੜੇ ਅਲਕਲਾਈਨ ਖਾਣੇ ਨੇ, ਹੁਣ ਉਹ ਅਲਕਲਾਈਨ ਜਿਵੇਂ ਕਿ ਹਰੀਆਂ ਸਬਜ਼ੀਆਂ, ਤਾਜ਼ੀਆਂ, ਫਲ ਫਰੂਟ, ਇਹ ਅਲਕਲਾਈਨ ਖਾਣੇ ਆ ਜਾਂਦੇ, ਇਹ ਖਾਣੇ ਚਾਹੀਦੇ ਆ ਸਾਨੂੰ,
ਅੱਛਾ, ਮਤਲਬ ਫਿਰ ਇਹਦੇ ਨਾਲ ਫਰਕ ਕੀ ਹੋਊਗਾ ਜੀ?
ਕਿਉਂਕਿ ਜੇ ਅਸੀਂ ਅਲਕਲਾਈਨ ਖਾਵਾਂਗੇ, ਸਾਡਾ ਜੋ ਪੀ ਐਚ ਬੈਲੈਂਸ ਆ ਸਾਡੇ ਖੂਨ ਦਾ ਸੱਤ ਪੁਆਇੰਟ ਚਾਰ ਤੋਂ ਪਲੱਸ ਰਹਿੰਦਾ, ਉਹ ਕੈਂਸਰ ਸੈੱਲ ਬਣਨ ਹੀ ਨਹੀਂ ਦਿੰਦਾ ਜੀ। ਹਾਂ, ਉਹ ਕੈਂਸਰ ਸੈੱਲ ਬਣਦੇ ਹੀ ਨਹੀਂ ਉਸ ਨਾਲ।
ਅੱਛਾ, ਮਤਲਬ ਮਤਲਬ ਸੱਤ ਪੁਆਇੰਟ ਚਾਰ ਤੋਂ ਜੇਕਰ ਉੱਪਰ ਹੈਗਾ ਤਾਂ ਸੱਤ ਕੈਂਸਰ ਬਣ ਨਹੀਂ ਸਕਦਾ। ਇਹ ਇਹ ਕੋਈ ਰਿਸਰਚ ਹੈਗੀ ਹੈ ਜੀ?
ਬਿਲਕੁਲ ਹੈਗੀ ਆ ਜੀ ਇਹ, ਤੇ ਯੂਨੀਵਰਸਿਟੀਆਂ ਨੇ ਵੀ ਸਾਰਾ ਰਿਸਰਚਾਂ ਕਲੀਅਰ ਕਰੀਆਂ ਹੋਈਆਂ ਨੇ। ਸਾਡਾ ਜੋ ਪੀ ਐਚ ਬੈਲੈਂਸ ਆ ਨਾ ਖੂਨ ਦਾ, ਜੇ ਸੱਤ ਪੁਆਇੰਟ ਚਾਰ ਤੋਂ ਉੱਪਰ ਹੁੰਦਾ ਤਾਂ ਕੈਂਸਰ ਸੈੱਲ ਬਣ ਹੀ ਨਹੀਂ ਸਕਦੇ। ਜੇ ਥੱਲੇ ਆਉਂਦਾ ਤਾਂ ਤੇਜ਼ਾਬੀ ਹੋ ਜਾਂਦਾ ਸਾਡਾ ਖੂਨ, ਉਹ ਤਕਰੀਬਨ ਕੈਂਸਰ ਸੈੱਲਾਂ ਵੱਲ ਨੂੰ ਵਧਣਾ ਸ਼ੁਰੂ ਹੋ ਜਾਂਦਾ, ਉਹਦੇ ਚਾਂਸ ਵੱਧ ਜਾਂਦੇ ਜੇ ਆਪਣੀ ਡਾਈਟ ਦੇ ਵਿੱਚ ਨਹੀਂ ਸੁਧਾਰ ਕਰਦੇ।
ਪਰ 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 ਮਾਫ ਕਰਨਾ ਮਨਪ੍ਰੀਤ ਜੀ, ਜਿਹੜਾ ਸਾਡਾ ਇਸ ਵੇਲੇ ਸਮਾਜਿਕ ਤਾਣਾ ਬਾਣਾ ਹੈਗਾ, ਫਰਜ਼ ਕਰੋ ਅਸੀਂ ਕਿਸੇ ਵਿਆਹ 'ਚ ਚਲੇ ਜਾਂਦੇ ਹਾਂ, ਪਾਰਟੀ 'ਚ ਚਲੇ ਜਾਂਦੇ ਹਾਂ, ਤੇ ਸਾਨੂੰ ਜ਼ਿਆਦਾਤਰ ਭੀੜ ਤਾਂ ਆਲੂ ਗੋਭੀ ਫਿੰਗਰ ਦੇ ਪਕੌੜਿਆਂ 'ਤੇ ਵੱਧ ਹੁੰਦੀ ਹੈ, ਤੇ ਅਸੀਂ ਦੇਖਦੇ ਹਾਂ ਕਿ ਜਿੱਥੇ ਫਰੂਟ ਦੀ ਸੈਲਡ ਦੀ ਸਟਾਲ ਲੱਗੀ ਹੈ ਤੇ ਉੱਥੇ ਕੋਈ ਖਾਲੀ ਪਿਆ ਹੁੰਦਾ ਜੀ, ਟਾਵਾਂ ਟਾਵਾਂ ਹੀ ਹੁੰਦਾ ਕੋਈ।
ਫਾਰੂਕੀ ਸਾਹਿਬ, ਇਸੇ ਕਾਰਨ ਹੀ ਮੈਂ ਤੁਹਾਨੂੰ ਕਿਹਾ ਸੀ ਵੀ ਸਾਡੀ ਆਹ ਵੀਡੀਓ ਬਣਾਓ ਪਲੀਜ਼, ਇਹ ਲੋਕਾਂ ਤੱਕ ਜਾਵੇ, ਲੋਕਾਂ ਨੂੰ ਇਸ ਵਿਸ਼ੇ ਦੀ ਨੌਲੇਜ ਹੋਵੇ, ਜਾਣਕਾਰੀ ਹੋਵੇ, ਕਿਉਂਕਿ ਜੋ ਵੀ ਹਲਵਾਈ ਸਾਨੂੰ ਪਰੋਸਦੇ ਨੇ, ਮਠਿਆਈਆਂ ਤੋਂ ਲੈ ਕੇ ਜੋ ਵੀ ਪਕੌੜੇ, ਇਹ ਸਭ ਤੇਜ਼ਾਬੀ ਖਾਣੇ ਨੇ।
ਓਕੇ,
ਕਿਉਂਕਿ ਸਾਡੇ ਖੁਦ ਲੋਕ ਜਦੋਂ ਉਹਨਾਂ ਨੂੰ ਪਤਾ ਨਹੀਂ ਇਸ ਵਿਸ਼ੇ ਤੇ, ਉਹਨਾਂ ਨੂੰ ਜੋ ਸਵਾਦ ਹੁੰਦਾ। ਇੱਕ ਹੋਰ ਤੁਹਾਨੂੰ ਦੱਸਦਾ, ਜਿੰਨੇ ਤੇਜ਼ਾਬੀ ਖਾਣੇ ਹੋਣਗੇ ਇਹ ਬਕਾਇਦਾ ਟੇਸਟ ਹੁੰਦੇ ਨੇ,
ਇਹੀ ਤਾਂ ਗੱਲ ਹੈ ਜੀ। ਅਸੀਂ ਬੱਚੇ ਨੂੰ ਜੇਕਰ ਪੰਜਾਹ ਰੁਪਏ ਦੇ ਕੇ ਭੇਜਦੇ ਹਾਂ, ਸੌ ਰੁਪਏ ਦੇ ਕੇ ਭੇਜਦੇ ਹਾਂ, ਉਹ ਕਦੇ ਫਰੂਟ ਜਾਂ ਸਬਜ਼ੀ ਨਹੀਂ ਲੈ ਕੇ ਆਉਂਦਾ, ਉਹ ਲੇਜ਼ ਵਾਲੇ ਪਾਸੇ ਨੂੰ, ਕੁਰਕੁਰੇ ਵਾਲੇ ਪਾਸੇ ਨੂੰ, ਕਿਉਂਕਿ ਸਵਾਦ ਹੀ ਇੰਨੇ ਲੱਗਦੇ ਨੇ ਜੀ।
ਸਵਾਦ ਹੀ ਇੰਨੇ ਲੱਗਦੇ, ਇਹੀ ਕਾਰਨ ਹੈ।
ਠੀਕ ਗੱਲ ਹੈ ਤੁਹਾਡੀ।
ਹੁਣ ਜਿਹੜੇ ਇਨਸਾਨ ਨੂੰ ਨੌਲੇਜ ਹੁੰਦੀ ਹੈ ਇਸ ਵਿਸ਼ੇ ਤੇ, ਉਹ ਬਹੁਤ ਘੱਟ ਜੇ ਕਿਤੇ ਖਾ ਵੀ ਲਿਆ, ਉਸ ਤੋਂ ਬਾਅਦ ਉਹ ਅਲਕਲਾਈਨ ਜ਼ਿਆਦਾ ਖਾਊ, ਫਰੂਟ ਖਾ ਲਓ, ਸਲਾਦ ਖਾ ਲਓ ਅਤੇ ਉਹ ਉਹਨੂੰ ਪ੍ਰੋਪਰ ਬੈਲੈਂਸ ਬਣਾ ਲੈਂਦਾ ਉਸ ਚੀਜ਼।
ਅੱਛਾ, ਮਤਲਬ ਤੁਹਾਡਾ ਕਹਿਣ ਦਾ ਭਾਵ ਇਹ ਹੈਗਾ ਵੀ ਜੇਕਰ ਸਾਨੂੰ ਕਦੇ ਖਾਣ ਦਾ ਦਿਲ ਵੀ ਹੈਗਾ, ਮੰਨ ਲਓ ਅਸੀਂ ਕੋਈ ਬਰਗਰ, ਪੀਜ਼ਾ, ਕੁਲਚਾ, ਮੋਮੋਜ਼, ਅੱਜ ਕੱਲ੍ਹ ਮੋਮੋਜ਼ ਵੀ ਬੜੇ ਚੱਲਣ ਲੱਗ ਗਏ, ਉਹ ਅਸੀਂ ਖਾ ਲੈਣੇ ਤਾਂ ਉਹਦੇ ਮੁਕਾਬਲੇ ਜਾਂ ਉਸ ਤੋਂ ਜ਼ਿਆਦਾ ਸਾਨੂੰ ਇਨਟੇਕ ਅਲਕਲਾਈਨ ਚੀਜ਼ਾਂ ਦਾ, ਯਾਨੀ ਕਿ ਸੈਲਡ ਦਾ ਕਰਨਾ ਚਾਹੀਦਾ, ਸਲਾਦ ਦਾ ਕਰਨਾ ਚਾਹੀਦਾ। ਤੁਹਾਡਾ ਕਹਿਣ ਦਾ ਮਤਲਬ ਇਹ ਹੈ?
ਮੇਰੇ ਕਹਿਣ ਦਾ ਮਤਲਬ ਜੀ ਇਹ ਆ, ਵੈਸੇ ਮੈਂ ਇਹ ਚੀਜ਼ਾਂ ਨੂੰ ਰਿਕਮੈਂਡਡ ਨਹੀਂ ਕਰਦਾ ਵੀ ਇਹ ਚੀਜ਼ਾਂ ਖਾਣੀਆਂ ਚਾਹੀਦੀਆਂ, ਬਲਕਿ ਜੇ ਕਿਤੇ ਖਾ ਵੀ ਲੈਂਦਾ ਕੋਈ ਇਨਸਾਨ, ਖਾਧੀਆਂ ਵੀ ਜਾਂਦੀਆਂ, ਹਫ਼ਤੇ ਦਸ ਦਿਨ ਬਾਅਦ ਜੇ ਕਈ ਵਾਰ ਐਂ ਹੁੰਦਾ ਸਾਡੀ ਜੀਭ ਤੇ ਸਾਥੋਂ ਨਹੀਂ ਕੰਟਰੋਲ ਹੁੰਦਾ ਤਾਂ ਉਹ ਖਾ ਲਈਆਂ, ਤਾਂ ਉਸ ਤੋਂ ਜ਼ਿਆਦਾ ਸਾਨੂੰ ਅਲਕਲਾਈਨ ਖਾਣਾ ਚਾਹੀਦਾ। ਸਲਾਦ ਖਾ ਲਓ, ਫਰੂਟ ਖਾ ਲਓ, ਵੀ ਇਹ ਨਾ ਹੋਵੇ ਵੀ ਕਿਉਂਕਿ ਉਹ ਚੀਜ਼ ਨੂੰ ਇੱਕ ਮੇਨਟੇਨ ਰੱਖਣ ਵਾਸਤੇ ਇਹ ਚੀਜ਼ ਨਾ ਅਲਕਲਾਈਨ ਜ਼ਰੂਰੀ ਆ।
ਜੀ ਜੀ।
ਹਾਂਜੀ।
ਅੱਛਾ, ਤੇ ਤੁਸੀਂ ਹੁਣ ਤੱਕ ਬਹੁਤ ਸਾਰੀਆਂ, ਖਾਸ ਕਰਕੇ ਕੈਂਸਰ ਵਾਲੀ ਜਿਹੜੀਆਂ ਗੰਢਾਂ ਹੈਗੀਆਂ ਨੇ, ਉਹਦੇ 'ਚ ਤੁਹਾਡੀ ਸਪੈਸ਼ਲਿਟੀ ਹੈ। ਬਹੁਤ ਸਾਰੇ ਫੋਨ ਵੇ ਤੁਹਾਡੀ ਪਿਛਲੀ ਵੀਡੀਓ ਪਾਈ ਸੀ, ਬਹੁਤ ਲੋਕਾਂ ਨੂੰ ਫਾਇਦਾ ਵੀ ਹੋਇਆ। ਕੁਛ ਕੁ ਦੀ ਵੀਡੀਓ ਤੁਸੀਂ ਸਾਨੂੰ ਦਿਖਾਈ ਵੀ ਹੈ ਜਿਹੜੀ ਤੁਸੀਂ ਸ਼ੂਟ ਕੀਤੀ ਹੋਈ ਹੈ ਬਕਾਇਦਗੀ ਨਾਲ। ਅੱਛਾ, ਕਿਹੜਾ ਨੁਸਖਾ ਫਾਰਮੂਲਾ ਫਿਰ ਤੁਸੀਂ ਅਪਲਾਈ ਕਰਦੇ ਹੋ ਉਹਨਾਂ ਨੂੰ ਜਿਨ੍ਹਾਂ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਘੇਰ ਲਿਆ, ਹੱਥ ਲਾਏ ਤੇ ਗੰਢ ਦਰਦ ਕਰਦੀ ਹੈ, ਹੱਥ ਲਾਏ ਤੇ ਗੰਢ ਦੇ ਵਿੱਚੋਂ ਜਿਹੜਾ ਮਵਾਦ ਪਲਪਦਾ?
ਇਹ ਦੇਖੋ ਜਿਵੇਂ ਹੁਣ ਸਾਡੇ ਕੋਲ ਆ ਦਵਾਈਆਂ ਨੇ, ਦਵਾਈਆਂ ਜਿਵੇਂ ਹੁਣ ਆਹ ਵਟੀ ਆ ਸਾਡੀ, ਇਹ ਸਪੈਸ਼ਲੀ ਗੰਢ ਵਾਸਤੇ ਆ।
ਹਾਂਜੀ।
ਸਰੀਰ ਦੇ ਕਿਸੇ ਵੀ ਅੰਗ ਦੇ ਵਿੱਚ ਗੰਢ ਆ, ਬ੍ਰੇਨ ਦੇ ਵਿੱਚ ਆ, ਪੇਟ ਦੇ ਵਿੱਚ ਆ, ਬਾਡੀ ਦੇ ਕਿਸੇ ਵੀ ਅੰਗ ਦੇ ਵਿੱਚ ਥੋੜ੍ਹਾ ਸਮਾਂ ਦਵਾਈ ਖਾ ਲੇ ਉਹ ਗੰਢ ਖੁਰ ਜਾਂਦੀ ਆ।
ਅੱਛਾ।
ਹਾਂਜੀ, ਜਿਵੇਂ ਹੁਣ ਮੰਨ ਕੇ ਚੱਲੋ ਆਹ ਅਦਰਕ ਵਾਲਾ ਨੁਸਖਾ, ਇਹ ਤੁਹਾਨੂੰ ਦੱਸ ਵੀ ਦਿੰਦਾ ਮੈਂ।
ਹਾਂਜੀ, ਠੀਕ ਹੈ,
ਆਹ ਸ਼ਹਿਦ ਆ, ਥੋੜ੍ਹਾ ਜਿਹਾ ਸ਼ਹਿਦ ਲੈ ਲਓ, ਇਹਨੂੰ ਇਸ ਤਰੀਕੇ ਨਾਲ ਇਹਦੀ ਗੋਲੀ ਬਣਾ ਲਓ।
ਠੀਕ ਹੈ।
ਸੁਬਾਹ ਗੋਲੀ ਬਣਾ ਕੇ ਥੋੜ੍ਹਾ ਜਿਹਾ ਇੰਨਾ ਕੁ ਨਿਰਨੇ ਕਾਲਜੇ ਲੈ ਲਓ, ਉੱਪਰ ਦੀ ਥੋੜ੍ਹਾ ਗੁਨਗੁਨਾ ਪਾਣੀ ਪੀ ਲਓ, ਇੱਕੀ ਦਿਨ ਤਜਰਬਾ ਕਰਕੇ ਦੇਖ ਲਿਓ।
ਅੱਛਾ।
ਕੈਂਸਰ ਸੈੱਲ ਜਿਵੇਂ ਕਹਿੰਦੇ ਆ, ਕੈਂਸਰ ਸੈੱਲ ਇਸ ਦੇ ਇਹਦੇ ਨਾਲ ਇਹ ਨਹੀਂ ਹੈਗਾ ਕਿ ਕੈਂਸਰ ਨੂੰ ਆਰਾਮ ਆਜੂ, ਕੈਂਸਰ ਸੈੱਲ ਨਹੀਂ ਇਹਦੇ ਨਾਲ ਬਣਦੇ।
ਅੱਛਾ।
ਔਰ ਦੂਸਰਾ ਨੰਬਰ ਇਹ ਆ, ਪੂਰੀ ਬਾਡੀ ਤੁਹਾਡੀ ਫਰੈਸ਼ ਰਹੂ, ਇੰਨਾ ਕੁ ਤੁਹਾਨੂੰ ਤਾਜ਼ਗੀ ਮਿਲੂ।
ਅੱਛਾ,
ਤੁਸੀਂ ਖੁਦ ਇਹ ਚੀਜ਼ ਇਸਤੇਮਾਲ ਕਰਕੇ ਦੇਖ ਲਓ।
ਮਤਲਬ ਇਹਦੀ ਸ਼ਹਿਦ ਦੀ ਔਰ ਅਦਰਕ ਦੀ ਜਿਹੜੀ ਗੋਲੀ ਜੀ ਵਾਂਗੂ ਅਸੀਂ ਵੱਟ ਕੇ ਉਹਦੇ 'ਚ ਮਿਕਸ ਕਰਕੇ ਸ਼ਹਿਦ ਸਵੇਰੇ ਸਵੇਰੇ ਗੁਨਗੁਨੇ ਪਾਣੀ ਨਾਲ ਜੇਕਰ ਲਈ ਜਾਵੇ, ਹੋਰ ਕੀ ਫਾਇਦੇ ਹੋਣ ਵਾਲੇ ਨੇ? ਕੈਂਸਰ ਸੈੱਲਾਂ ਨੂੰ ਤਾਂ ਦੂਰ ਰੱਖਣਗੇ, ਤੁਸੀਂ ਦੱਸ ਰਹੇ ਸੀ, ਕਾਫੀ ਫਾਇਦੇ ਦੱਸ ਰਹੇ ਸੀ।
ਇਹਦੇ ਤਾਂ ਫਾਇਦੇ ਜੀ ਬਹੁਤ ਹੈ, ਜਿੰਨੇ ਤੁਸੀਂ ਕਹਿ ਕਹਿ ਦੋ ਉਹ ਅਣਗਿਣਤ ਫਾਇਦੇ ਆ ਇਹਦੇ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ।
ਕਿਆ ਬਾਤ ਹੈ, ਕਿਆ।
ਹਾਂ, ਅਣਗਿਣਤ ਫਾਇਦੇ ਆ ਇਸ ਚੀਜ਼ ਦੇ।
ਹੂੰ ਹੂੰ।
ਹਾਂਜੀ,
ਅੱਛਾ, ਤੇ ਫਿਰ vaid ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਕਿਸੇ ਨੇ ਆਪਣੀ ਬਿਮਾਰੀ ਬਾਬਤ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕਰਨਾ ਹੋਵੇ, ਤੁਸੀਂ ਮਿਲਦੇ ਕਿੱਥੇ ਹੋ, ਬੈਠੇ ਕਿੱਥੇ ਹੋ, ਔਰ ਜਿਹੜਾ ਤੁਹਾਡਾ ਇਲਾਜ ਹੈਗਾ, ਤੁਹਾਡਾ ਟਰੀਟਮੈਂਟ ਹੈਗਾ ਜਿਹੜਾ ਤੁਸੀਂ ਦੇਸੀ ਨੁਸਖਿਆਂ ਨਾਲ ਕਰਦੇ ਹੋ, ਕਿੰਨਾ ਟਾਈਮ ਤੱਕ ਇਹ ਇਲਾਜ ਹੈਗਾ ਔਰ ਕਿੰਨੇ ਟਾਈਮ ਤੱਕ ਜਿਹੜੇ ਮਰੀਜ਼ਾਂ ਨੂੰ ਰਾਹਤ ਮਿਲਣੀ ਜਿਹੜੀ ਸ਼ੁਰੂ ਹੋ ਜਾਂਦੀ ਹੈ?
ਦੇਖੋ ਜੀ, ਜਦ ਸਾਡੇ ਕੋਲ ਮਰੀਜ਼ ਆਉਂਦਾ ਦਵਾਈ ਲੈਣ, ਅੱਜ ਮੰਨ ਕੇ ਚੱਲੋ ਅੱਜ ਸਾਡੇ ਕੋਲ ਪੇਸ਼ੈਂਟ ਦਵਾਈ ਲੈਣ ਆ ਗਿਆ, ਅਸੀਂ ਇਹ ਨਹੀਂ ਲੰਮਾ ਨਹੀਂ ਅਸੀਂ ਕਹਿੰਦੇ ਵੀ ਚਲੋ ਜੀ ਆਹ ਪੰਜ ਮਹੀਨੇ ਦਵਾਈ ਖਾਓਗੇ, ਆਹ ਸੱਤ ਮਹੀਨੇ ਦਵਾਈ ਖਾਣੀ ਆ, ਸਾਲ ਦਵਾਈ ਖਾਣੀ ਪੈਣੀ ਆ, ਇਹ ਨਹੀਂ। ਅਸੀਂ ਹਰ ਪੰਦਰਾਂ ਦਿਨ ਤੇ ਉਹਨੂੰ ਪੁੱਛਣਾ ਪੇਸ਼ੈਂਟ ਨੂੰ ਵੀ ਫਰਕ ਹੈ, ਆਰਾਮ ਹੈ। ਅਸੀਂ ਦਾਅਵਾ ਕਰਦੇ ਹਾਂ ਇਸ ਗੱਲ ਦਾ, ਜਦ ਸਾਡੇ ਕੋਲ ਦਸ ਦਿਨ ਦੀ ਦਵਾਈ ਲਿਜਾਂਦਾ, ਪੰਦਰਾਂ ਦਿਨ ਦੀ ਦਵਾਈ ਲਿਜਾਂਦਾ, ਪੇਸ਼ੈਂਟ ਨੂੰ ਪੰਜ, ਦਸ, ਵੀਹ ਪਰਸੈਂਟ ਫਰਕ ਪੈਂਦਾ ਹੀ ਪੈਂਦਾ।
ਕਿਹੜੀ ਸਟੇਜ ਤੱਕ ਦੇ ਕੈਂਸਰ ਮਰੀਜ਼ ਤੁਸੀਂ ਸਾਂਭ ਲੈਂਦੇ ਹੋ? ਵੈਸੇ ਤਾਂ ਆਯੁਰਵੇਦ ਦੇ ਵਿੱਚ ਹੁੰਦਾ ਤਾਂ ਹੈ ਕਿ ਲਾਸਟ ਜਦੋਂ ਸਾਰੇ ਪਾਸੇ ਹਾਰਵੇ, ਟੋਟਕੇ, ਦਵਾਈਆਂ, ਵੱਡੇ ਵੱਡੇ ਹਸਪਤਾਲਾਂ ਨੂੰ ਡਾਕਟਰ ਜਵਾਬ ਦੇ ਦਿੰਦੇ ਨੇ, ਪੀਜੀਆਈ ਵਰਗੇ ਅ, ਅਦਾਰੇ ਵੀ ਕਹਿੰਦੇ ਨੇ ਹੁਣ ਤਾਂ ਜੀ ਘਰ ਲਿਜਾ ਕੇ ਸੇਵਾ ਕਰ ਲਓ, ਫੇਰ ਆਯੁਰਵੈਦਿਕ ਵਾਲੇ ਕੋਲ ਪਹੁੰਚਦੇ ਨੇ। ਜੇਕਰ ਸਮਾਂ ਰਹਿੰਦਿਆਂ ਅ, ਮਨਪ੍ਰੀਤ ਜੀ ਕੈਂਸਰ ਦੇ ਸੈੱਲਾਂ ਦਾ ਜਾਂ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦਾ ਪਤਾ ਲੱਗ ਜੇ, ਆਯੁਰਵੇਦ ਦੇ ਵਿੱਚ ਕਿੰਨੀ ਸਫਲਤਾ ਨਾਲ ਇਲਾਜ ਹੈ, ਖਾਸ ਕਰਕੇ ਇਹਨਾਂ ਵੱਟੀ ਦੇ ਵਿੱਚ, ਇਹਨਾਂ ਨੁਸਖਿਆਂ ਫਾਰਮੂਲਿਆਂ ਦੇ ਵਿੱਚ?
ਇਹ ਦੇਖੋ ਜੀ, ਮੈਂ ਨਾ ਕਿਸੇ ਵੀ ਪੈਥੀ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਜਿਵੇਂ ਕਿ ਐਲੋਪੈਥੀ ਆ, ਉਹਦਾ ਆਪਣੇ ਤਰੀਕੇ ਨਾਲ ਉਹ ਕੰਮ ਕਰ ਰਹੀ ਆ, ਉਹ ਆਪਣੇ ਉਹਨਾਂ ਜੋ ਸਾਡੀ ਪੈਥੀ ਆ, ਇਹਦੇ ਵਿੱਚ ਮੈਂ ਇਹ ਤਾਂ ਕਹਿੰਦੇ ਹੀ ਨਹੀਂ ਵੀ ਇਹਦੇ ਵਿੱਚ ਕੋਈ ਐਂ ਹੈਗਾ ਵੀ ਇਲਾਜ ਹੋ ਹੀ ਨਹੀਂ ਸਕਦਾ।
ਠੀਕ ਹੈ।
ਇਹਦੇ ਵਿੱਚ ਤਾਂ ਹਰ ਬਿਮਾਰੀ ਦਾ ਇਲਾਜ ਆ।
ਅੱਛਾ
ਹਾਂ, ਇਹ ਜੜ੍ਹ 'ਤੇ ਕੰਮ ਕਰਦੀ ਆ। ਹੁਣ ਸਾਡੇ ਕੋਲ ਜਿਵੇਂ ਤੁਸੀਂ ਸਵਾਲ ਕਰੇ ਵੀ ਕਿੰਨਵੀਂ ਸਟੇਜ, ਇਹ ਵੀ ਤੁਹਾਡਾ ਬਹੁਤ ਵਧੀਆ ਸਵਾਲ ਸੀ। ਸਾਡੇ ਕੋਲ ਨਾ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਪੇਸ਼ੈਂਟ ਤਾਂ ਉਹ ਆਉਂਦੇ ਨੇ ਜਿਹੜੇ ਚੌਥੀ ਸਟੇਜ 'ਚ ਪਹੁੰਚ ਚੁੱਕੇ ਹੁੰਦੇ ਨੇ, ਉੱਥੋਂ ਵੀ ਪੇਸ਼ੈਂਟ ਰਿਕਵਰ ਹੋ ਜਾਂਦੇ ਨੇ।
ਅੱਛਾ
ਜੇ ਪਹਿਲਾਂ ਜੇ ਉਹ ਦੂਜੀ ਸਟੇਜ, ਤੀਜੀ ਸਟੇਜ 'ਚ ਕਹਿ ਲਓ ਜਾਂ ਜਾਂ ਸ਼ੁਰੂਆਤੀ ਦੌਰ 'ਚ ਪਤਾ ਲੱਗ ਜਾਂਦਾ, ਉਹ ਬੜੀ ਛੇਤੀ ਰਿਕਵਰ ਹੋ ਜਾਂਦੇ ਨੇ।
ਅੱਛਾ, ਕਿਹੜੇ ਕਿਹੜੇ ਕੈਂਸਰ ਦਾ ਇਲਾਜ ਤੁਸੀਂ ਕਰ ਦਿੰਦੇ ਹੋ? ਕਾਫੀ ਲਿਖ ਕੇ ਲਾਏ ਨੇ ਤੁਸੀਂ।
ਤਕਰੀਬਨ ਸਾਰੇ, ਜਿਵੇਂ ਹੁਣ ਬ੍ਰੇਨ ਟਿਊਮਰ ਹੈ, ਬ੍ਰੇਨ ਕੈਂਸਰ ਹੋ ਗਿਆ, ਲੰਗ ਕੈਂਸਰ ਹੋ ਗਿਆ, ਫੂਡ ਪਾਈਪ ਦਾ ਕੈਂਸਰ ਹੋ ਗਿਆ, ਸਕਿਨ ਕੈਂਸਰ ਹੋ ਗਿਆ, ਠੀਕ ਹੈ ਜੀ, ਲੀਵਰ ਦਾ ਕੈਂਸਰ ਹੋ ਗਿਆ, ਟੋਟਲ ਸਾਡੇ ਕੋਲ ਇਲਾਜ ਹੈਗਾ ਜੀ।
ਜੀ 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 ਇਲਾਜ ਹੈਗਾ।
ਹਾਂਜੀ
ਜੀ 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 ਮਨਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਤੁਸੀਂ ਦੇਖੋ ਜਿਹੜੀ ਇਸ ਗੋਲੀ ਦੀ ਗੱਲਬਾਤ ਹੈਗੀ ਹੈ ਮਨਪ੍ਰੀਤ ਜੀ ਨੇ ਕੀਤੀ ਸੀ, ਸੋ ਇਹ ਇਦਾਂ ਦੀ ਗੋਲੀ ਹੈ ਅ, ਜਿਸ ਗੋਲੀ ਨੂੰ ਵੱਟਣ ਤੋਂ ਵੱਟਣ ਤੋਂ ਬਾਅਦ ਜਿਹੜਾ ਇਸ ਤਰੀਕੇ ਨਾਲ ਇਹਨੂੰ ਵੱਟਣਾ ਹੈ। ਅ, ਮਨਪ੍ਰੀਤ ਦਾ ਮਨਪ੍ਰੀਤ ਜੀ ਦਾ ਕਹਿਣਾ ਕਿ ਸ਼ਹਿਦ ਅ, ਇਸਤੇਮਾਲ ਕਰਕੇ ਥੋੜਾ ਜਿਹਾ ਸ਼ਹਿਦ ਇਹਦੇ ਵਿੱਚ ਅਸੀਂ ਇਸਤੇਮਾਲ ਕਰਾਂਗੇ ਔਰ ਇਸ ਗੋਲੀ ਨੂੰ ਅਸੀਂ ਸਵੇਰੇ ਸਵੇਰੇ ਇਸਤੇਮਾਲ ਕਰ ਸਕਦੇ ਹਾਂ।
ਜੀ ਜੀ।
ਔਰ ਇਸਤੇਮਾਲ ਕਰਨ ਤੋਂ ਬਾਅਦ ਇਹਦਾ ਜਿਹੜਾ ਫਾਇਦੇ ਹੈਗੇ ਨੇ ਇਸ ਵਟੀ ਦੇ, ਇਸ ਗੋਲੀ ਦੇ ਬੇਅੰਤ ਫਾਇਦੇ ਜਿਹੜੇ ਨੇ ਉਹ ਹੋਣ ਵਾਲੇ ਨੇ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਜਿਸ ਨੁਸਖੇ ਫਾਰਮੂਲੇ ਦਾ ਅ, ਜ਼ਿਕਰ ਹੈਗਾ ਮਨਪ੍ਰੀਤ ਜੀ ਨੇ ਕੀਤਾ ਸੀ। ਮਨਪ੍ਰੀਤ ਜੀ ਨੇ ਦੱਸਿਆ ਸੀ ਕਿ ਇਹ ਗੋਲੀ ਅਗਰ ਅਸੀਂ ਅਦਰਕ ਵਾਲੀ ਗੋਲੀ ਸਵੇਰੇ ਸਵੇਰੇ ਬਣਾ ਕੇ ਇੱਕ ਗੋਲੀ ਚੱਖਦੇ ਹਾਂ ਗੁਨਗੁਨੇ ਪਾਣੀ ਨਾਲ, ਤਾਂ ਇਹਦਾ ਜਿਹੜਾ ਫਾਇਦਾ ਹੈ, ਇਹਦਾ ਜਿਹੜਾ ਅਸੀਂ ਕਹਿ ਲਈਏ ਜੀ ਇਸਤੇਮਾਲ ਕਰਨਾ ਹੈ ਇਹਦਾ, ਉਹ ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਸਕਦਾ ਹੈ, ਤੁਹਾਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਪ੍ਰੋਟੈਕਟ ਕਰ ਸਕਦਾ ਹੈ। ਸੋ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਔਰ ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਦਲੀਲ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ vaid ਅ, ਮਨਪ੍ਰੀਤ ਜੀ ਹੋਰਾਂ ਨਾਲ ਰਾਬਤਾ ਤੁਸੀਂ ਜ਼ਰੂਰ ਕਰਨਾ ਹੈ, ਜਾਂ ਮਨਪ੍ਰੀਤ ਜੀ ਹੋਰਾਂ ਨਾਲ ਰਾਬਤਾ ਤੁਸੀਂ ਨਹੀਂ ਕਰ ਸਕਦੇ ਤਾਂ ਆਪਣੇ ਨੇੜਲੇ, ਆਪਣੇ ਜਾਣਕਾਰ ਕਿਸੇ ਵੀ ਡਾਕਟਰ, vaid, ਹਕੀਮ ਨਾਲ ਕੰਸਲਟ ਕਰਨ ਤੋਂ ਬਾਅਦ ਹੀ ਨੁਸਖਾ, ਫਾਰਮੂਲਾ ਜਿਹੜਾ ਵੀਡੀਓ ਦੇ ਵਿੱਚ ਦਿਖਾਇਆ ਜਾਂਦਾ, ਉਹਦਾ ਇਸਤੇਮਾਲ ਕਰਨਾ ਹੈ। ਕਈ ਵਾਰ ਹੁੰਦਾ ਹੈ ਕਿ ਅਸੀਂ ਨੁਸਖੇ ਦਾ ਇਸਤੇਮਾਲ ਕਰ ਲੈਂਦੇ ਹਾਂ, ਉਹ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਕਰ ਜਾਂਦਾ ਹੈ। ਕਾਰਨ ਕੀ ਹੈ ਕਿ ਸਾਨੂੰ ਆਪਣੀ ਤਾਸੀਰ ਦਾ ਪਤਾ ਨਹੀਂ ਹੁੰਦਾ। ਧੰਨਵਾਦ।